ਨੇੜੇ ਆਓ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਬਾਈ ਜੀ ਹੁਣੀ ਆਏ ਨੇ, ਕਿਹੜਾ ਜ਼ਿਲ੍ਹਾ ਜੀ ਆਪਣਾ?
ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ।
ਤਰਨਤਾਰਨ, ਤਰਨਤਾਰਨ ਤੋਂ ਆਏ ਹੋ ਤੁਸੀਂ?
ਤਰਨਤਾਰਨ ਜ਼ਿਲ੍ਹਾ ਤੇ ਭਿੱਖੀਵਿੰਡ ਤੋਂ ਆਏ।
ਭਿੱਖੀਵਿੰਡ, ਤਰਨਤਾਰਨ ਜ਼ਿਲ੍ਹਾ। ਥੋੜ੍ਹਾ ਜਿਹਾ ਨੇੜੇ ਨੂੰ ਕਰ ਲਓ। ਤੇ ਬਾਈ ਜੀ ਉਹਨਾਂ ਨੇ ਆਪਣੀ ਵੀਡੀਓ YouTube ਤੇ ਦੇਖੀ ਸੀ ਜੀ?
ਹਾਂਜੀ, ਹਾਂਜੀ ਬਾਈ।
YouTube ਤੇ, Facebook ਤੇ ਸਾਰੇ ਹੀ ਆਪਣੀ ਵੀਡੀਓ ਇੰਸਟਾ ਤੇ ਵੀ ਜਾਂਦੀਆਂ ਨੇ। Grewal poultry king YouTube ਹੈ ਜੀ, ਤੇ ਗਰੇਵਾਲ ਸੰਗਰੂਰ ਵਾਲੇ Facebook page ਹੈ ਆਪਣਾ। ਤੇ ਬਾਈ ਜੀ ਹੁਣੀ ਕਹਿੰਦੇ ਵੀ ਸਾਨੂੰ ਵਧੀਆ ਲੱਗਿਆ ਵੀਡੀਓ ਦੇਖ ਕੇ, ਅਸੀਂ ਮੁਰਗੀ ਲੈਣਾ ਹੈ। ਹੋਰ ਕਿੱਥੇ, ਨਾਂ ਨਹੀਂ ਲੈਣਾ ਆਪਾਂ, ਪਰ ਕਿੰਨੇ ਕੁ ਥਾਵਾਂ ਤੇ ਦੇਖੀ ਮੁਰਗੀ?
ਭਾਜੀ, ਬਹੁਤ ਜਗ੍ਹਾ ਤੇ ਵੇਖੀ, ਪਰ ਨਾ ਤੁਹਾਡੇ ਵਰਗੀ ਗੱਲ ਨਹੀਂ ਕਿਤੇ ਹੈਗੀ। ਠੀਕ ਹੈ, ਜੋ ਤੁਸੀਂ ਦੱਸਿਆ ਉਹੀ ਨਿਕਲਿਆ ਆਣ ਕੇ, ਠੀਕ ਹੈ।
ਜਾਣੀ ਤੁਸੀਂ ਜਿਹੜੀ ਕਹਿੰਦੇ ਸੀ ਵੀ ਅਸੀਂ ਸਾਰਾ ਦਿਨ ਕੰਮ
ਮੈਂ ਨਾ ਕੱਲ੍ਹ ਪਰਸੋਂ ਹੀ ਸਾਰਾ ਦਿਨ ਫਿਰ ਕੇ 10,000 ਦਾ ਤੇਲ ਪਾ ਕੇ ਗੱਡੀ ਦਾ ਵਾਪਸ ਗਏ ਆ, ਠੀਕ ਹੈ।
ਬਾਈ ਕੋਲੇ ਸੱਤ ਅੱਠ ਥਾਵਾਂ ਤੇ ਅਸੀਂ ਮੁਰਗੀ ਦੇਖੀ ਸਰ, ਸਾਨੂੰ ਨਹੀਂ ਇਹ ਮੁਰਗੀ ਬਾਰੇ ਜਾਂ ਕੀ ਕਹਿਣਾ ਚਾਹੋਗੇ?
ਇਹ ਮੁਰਗੀ ਦਾ ਜੀ ਨਾ, ਮਤਲਬ ਕਿ ਇਦਾਂ ਹੀ YouTube ਵੇਖਦਿਆਂ ਵੇਖਦਿਆਂ ਸਾਨੂੰ ਪਤਾ ਲੱਗਾ ਤੇ ਤੁਹਾਡੇ ਨਾਲ ਗੱਲ ਹੋਈ ਤੇ ਤੁਹਾਡੇ ਵਧੀਆ ਵਿਊ ਵੇਖੇ। ਜੀ। ਉਹਦੇ ਵਿੱਚ ਸਾਨੂੰ ਪਤਾ ਲੱਗਾ ਕਿ ਬੰਦਾ ਸਹੀ ਲੱਗਾ ਤੇ ਫਿਰ ਅਸੀਂ ਤੁਹਾਡੀ ਵਿਜ਼ਿਟ ਕੀਤੀ, ਪਰ ਜੋ ਸਾਨੂੰ ਦੱਸਿਆ ਉਹੀ ਨਿਕਲਿਆ।
ਹੁਣ ਲਾਈਵ ਦੇਖ ਕੇ ਕੀ ਲੱਗਦਾ ਮੁਰਗੀ?
ਲਾਈਵ ਦੇਖ ਕੇ ਜੋ ਦੱਸਿਆ ਉਹੀ ਨਿਕਲਿਆ।
ਤੇ ਮੁਰਗੀ ਕਾਬੂ 'ਚ ਵੀ ਨਹੀਂ ਆਉਂਦੀ ਬਾਈ ਹੁਣੀ ਕਹਿੰਦੇ ਮਸਾਂ ਫੜਦੇ ਆ, ਕਿਉਂਕਿ ਜੇ ਤੰਦਰੁਸਤ ਬਰਡ ਹੋਊਗਾ ਜੀ, ਫੇਰ ਹੀ ਉਹ ਮੁਰਗੀ ਮਤਲਬ ਛਾਲਾਂ ਮਾਰੂਗੀ।
ਮਸਾਂ ਫੜਦੇ। ਨਹੀਂ, ਨਹੀਂ, ਬਹੁਤ ਵਧੀਆ ਤੁਹਾਡਾ ਜਿਹੜਾ।
ਅਸੀਂ ਇੱਕ ਨੰਬਰ ਕੰਮ ਕਰਨਾ, ਨਾ ਕਦੇ ਦੇਖੋ ਰੇਟ ਜਿਹੜਾ ਇੱਕ ਵਾਰ ਕਰ ਲਿਆ ਸਾਡਾ ਉਹੀ ਰਹੂਗਾ ਜੀ, ਨਾ ਅਸੀਂ ਘੱਟ ਕਰਨਾ ਨਾ ਵੱਧ ਕਰਨਾ। ਜੇ ਮੁਰਗੀ ਆਂਡਾ ਸਾਰੀ ਦਿੰਦੀ ਹੈ, ਜਿਹੜੀ ਗੱਲ ਕਹਾਂਗੇ ਉਹ ਪੂਰੀ ਹੋਊਗੀ ਸਾਡੇ ਵੱਲੋਂ। ਠੀਕ ਹੈ ਜੀ, ਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਤੇ ਹੋਰ ਕੁਝ ਕਹਿਣਾ ਚਾਹੋਗੇ ਬਾਈ ਜੀ?
ਮੈਂ ਨਾ ਬਹੁਤ ਵਧੀਆ ਭਾਜੀ ਕੰਮ।
ਕੋਈ ਘਾਟ ਕੋਈ ਕਿਸੇ ਤਰ੍ਹਾਂ
ਮੈਂ ਨਾ ਨਹੀਂ, ਵਧੀਆ ਵੀਰ ਜੀ, ਤੁਹਾਡਾ ਸੁਭਾਅ ਬਹੁਤ ਵਧੀਆ ਜੀ, ਸਭ ਤੋਂ ਮੇਨ ਗੱਲ।
ਦੇਖੋ, ਆਪਾਂ ਇਹ ਇੱਕ ਸਿਰਫ ਇਹੀ ਹੈ, ਮਾੜੀ ਚੀਜ਼ ਨਾ ਦੇਣੀ ਹੈ, ਨਾ ਅੱਜ ਤੱਕ ਦਿੱਤੀ ਹੈ।
ਵਧੀਆ ਗੱਲ ਹੈ ਵੀਰ ਜੀ, ਜੇ ਨਹੀਂ ਦਿੰਦੇ ਤਾਂ ਤੁਹਾਡੇ ਮਤਲਬ ਕਿ ਕਿੱਥੋਂ ਮੰਨ ਲਓ ਚੱਲ ਗਏ ਆ, ਕੁਛ ਵੇਖ ਕੇ ਚੱਲ ਗਏ ਆ।
ਹਾਂਜੀ, ਆਪਣਾ ਇਹੀ ਮੇਨ ਹੈ, ਨਾ ਪ੍ਰਮਾਤਮਾ ਕਰਵਾਵੇ ਗਲਤ ਕੰਮ, ਇਹੀ ਹੈ। ਤੇ ਕੰਮ ਥੋੜ੍ਹਾ ਕਰ ਲਾਂਗੇ, ਪਰ ਕਰਾਂਗੇ ਇਮਾਨਦਾਰੀ ਨਾਲ। ਉਹ ਉਹਦੇ ਵਿੱਚ ਘੁਮਾ ਦਿਓ ਥੋੜ੍ਹਾ ਜਿਹਾ, ਦੇਖ ਕੇ ਉੱਪਰ ਜਾਂਦਾ ਹੈਗਾ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਹੋਰ ਜਿੱਦਾਂ ਮੈਂ ਕਹਿਣਾ ਚਾਹੁੰਦਾ, ਮੁਰਗੀ ਜਿੰਨੀ ਵੀ ਕੁਆਂਟਿਟੀ 'ਚ ਲੈਣੀ ਹੈ ਮਿਲ ਜੂਗੀ, RIR, black Australorp.
ਕਿੰਨੀ ਮੁਰਗੀ ਲਈ ਹੈ ਵੀਰੇ ਨੇ?
ਬਾਈ ਹੁਣੀ 40 ਮੁਰਗੀਆਂ ਲੈਣ ਆਏ ਨੇ, ਲੈ ਕੇ ਤਾਂ ਵੱਧ ਜਾਣੀਆਂ ਸੀ, ਚਲੋ।
ਗੱਡੀ ਛੋਟੀ ਕਰਨ ਕਰਕੇ ਚਲੋ ਅਸੀਂ 15 ਦਿਨਾਂ
ਬਾਅਦ ਪੈਕ ਕਰੀਆਂ ਪਈਆਂ ਨੇ ਕੁਛ, ਗੱਡੀ ਦੇ ਵਿੱਚ ਅਸੀਂ ਰੱਖ ਲਈਆਂ ਮੁਰਗੀਆਂ।
ਬਾਕੀ ਫੇਰ ਚੱਕਰ ਲਾਵਾਂਗੇ ਤੁਹਾਡੇ ਕੋਲ।
ਸ਼ੇਅਰ ਕਰਿਓ ਜੀ ਵੀਡੀਓ ਨੂੰ, ਤੇ ਜਿਨ੍ਹਾਂ ਨੂੰ ਵੀ ਲੋੜ ਹੈ, ਇਹ ਵਧੀਆ ਬਰੀਡ ਦਿੰਦੇ ਹਾਂ ਅਸੀਂ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਧੰਨਵਾਦ।